ਨਹੀਂ, Bittu ਨੂੰ ਇਕੱਲਾ ਕੁਰਸੀ ਨਾਲ ਪਿਆਰ ਆ? ਦਸ ਸਾਲ ਲੁਧਿਆਣੇ ਦੇ ਲੋਕਾਂ ਨੇ ਜਿਤਾਇਆ, ਮਨਰੇਗਾ ਦੇ ਪੈਸੇ ਨਾਲੇ Bittu ਨੇ ਜੇਬ ਚੋਂ ਦੇਣੇ ਆ ਜਾਂ ਭਾਜਪਾ ਨੇ ਦੇਣੇ ਆ? ਇਹ Punjab ਦੇ ਲੋਕਾਂ ਦਾ ਪੈਸਾ, ਪੰਜਾਬੀਆਂ ਦਾ ਪੈਸਾ ਵਾ। ਇੰਨੀ ਜਲਦੀ ਹੋ ਤੁਸੀਂ ਪੰਜਾਬੀਆਂ ਨਾਲ ਨਫ਼ਰਤ ਕਰਨ ਲੱਗ ਪਏ ਇੱਕ ਵਾਰੀ, ਫਿਰ ਦੁਬਾਰਾ ਸਿਆਸਤ ਨਹੀਂ ਕਰਨੀ Punjab 'ਚ ਆ ਕੇ। ਹੁਣ ਮੋਦੀ ਦੇ ਨਾਲ ਦਿੱਲੀ ਦੀ ਸਿਆਸਤ ਥੋੜ੍ਹਾ ਕਰਨੀ ਹੈ, ਤੂੰ Punjab ਦੀ ਸਿਆਸਤ ਕਰਨੀ ਹੈ। ਇੰਨਾ ਨਾ Punjab ਨੂੰ ਕ੍ਰੋਧ ਨਾਲ ਦੇਖ। ਤੇ ਵੋਟਾਂ ਨਹੀਂ ਪਾਈਆਂ, ਦਸ ਸਾਲ ਇਹਨਾਂ ਲੋਕਾਂ ਨੇ ਹੀ ਜਿਤਾਇਆ ਸੀ ਤੈਨੂੰ। ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਇੱਕ ਜਵਾਕ ਹੁਣ ਸ਼ਹੀਦ ਹੋਇਆ। ਉਹ ਲੋਕਾਂ ਦੇ ਅੰਦਰ ਰੋਸ ਸੀਗਾ ਉਸ ਗੱਲ ਦਾ। ਲੋਕ ਪੰਜਾਬੀ ਜਿਹੜੇ ਆ ਉਹ ਆਪਣਾ ਰੋਸ ਦਿਖਾ ਰਹੇ ਸੀ ਇਹਨਾਂ ਨੂੰ, ਰੋਸ ਕਰਕੇ ਨਹੀਂ ਨਾ ਬੜੇ ਇਹ। ਮਨਰੇਗਾ ਨਾਲੇ ਉਹ ਕੋਈ ਕੋਲੋਂ ਦੇਣੀ ਆ? ਸਾਡੇ ਤਾਂ ਪਹਿਲਾਂ ਪੈਸੇ ਰੱਖੀ ਫਿਰਦੇ ਆ Punjab ਦੇ। ਕਿਉਂ Punjab ਦਾ ਕੋਈ ਹਿੱਸਾ ਨਹੀਂ ਹੈਗਾ ਦੇਸ਼ ਦੇ ਵਿੱਚ?
ਬੀਤੇ ਦਿਨ ਹੀ ਚੋਣਾਂ ਦੇ ਜਿਹੜੇ ਨਤੀਜੇ ਆਏ ਨੇ, ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿੱਤ ਹੋਈ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਹਾਰ ਹੋਈ ਹੈ, ਜਾਂ ਫਿਰ ਅਸੀਂ ਕਹਾਂਗੇ ਕਿ ਬਾਕੀ ਪਾਰਟੀਆਂ ਵੀ ਜਿਹੜੀਆਂ ਨੇ ਉਹ ਇਸ ਰੇਸ ਦੇ ਵਿੱਚ ਫਾਡੀ ਰਹੀਆਂ ਨੇ, ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਸਨ, ਮੌਜੂਦਾ ਵਿਧਾਇਕ ਨੇ ਸੈਂਟਰਲ ਹਲਕੇ ਤੋਂ, ਆਪਣੇ ਦਫ਼ਤਰ ਦੇ ਵਿੱਚ ਬੈਠੇ ਲੋਕਾਂ ਦੀ ਜਿਹੜੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਮੁੜ ਤੋਂ ਗੱਲਬਾਤ ਕਰ ਲੈਂਦੇ ਹਾਂ। ਸਰ, ਇੱਕ ਦਿਨ ਹੀ ਹੋਇਆ ਮੈਨੂੰ ਲੱਗਦਾ ਨਤੀਜੇ ਆਏ ਨੂੰ, ਮੈਨੂੰ ਲੱਗਦਾ ਥਕਾਵਟ ਵੀ ਜਿਹੜੀ ਆ ਨਹੀਂ ਉਤਰੀ ਹੋਣੀ, ਤੁਸੀਂ ਦੁਬਾਰਾ ਦਫ਼ਤਰ ਦੇ ਵਿੱਚ।
ਦੇਖੋ, ਇਹ ਸੇਵਾ ਜਿਹੜੀ ਹੈ ਨਾ ਬੰਦੇ ਦੇ ਖੂਨ 'ਚ ਹੁੰਦੀ ਹੈ। ਜਜ਼ਬਾਤ ਜਜ਼ਬਾਤ ਜਿਹੜੇ ਆ ਉਹ ਬੰਦੇ ਦੇ ਨਾਲ ਚੱਲਦੇ ਆ। ਲੋਕਾਂ ਦੀ ਸੇਵਾ ਇਹਨਾਂ ਨੇ ਪਹਿਲਾਂ ਐਮ ਐਲ ਏ ਬਣਾਈ, ਪਾਰਟੀ ਨੇ ਮਾਨ ਸਨਮਾਨ ਦੇਖ ਕੇ, ਮੇਰੀ ਸੇਵਾ ਨੂੰ ਦੇਖ ਕੇ ਮੈਨੂੰ ਲੋਕ ਸਭਾ ਦੀ ਟਿਕਟ ਦਿੱਤੀ ਸੀ। ਲੋਕਾਂ ਨੇ ਬਹੁਤ ਪਿਆਰ ਦਿੱਤਾ। ਹਾਰਾਂ ਜਿੱਤਾਂ ਦਾ ਹੁਣ ਲੋਕਤੰਤਰ ਆ ਇਹ, ਹਾਰ ਜਿੱਤ ਤਾਂ ਚੱਲਦੀ ਰਹਿੰਦੀ ਹੈ। ਇਹਦੇ ਵਿੱਚ ਹੁਣ ਆਪਾਂ ਜੇ ਕਹੀਏ ਵੀ ਅਸੀਂ ਉਹ ਚੋਣ ਹਾਰ ਗਏ ਤੇ ਹੁਣ ਜਾ ਕੇ ਘਰ ਬਹਿ ਜਾਈਏ, ਇਹਨਾਂ ਲੋਕਾਂ ਨੇ ਵੀ ਪਹਿਲਾਂ ਐਮ ਐਲ ਏ ਬਣਾਇਆ, ਢਾਈ ਸਾਲ ਅਜੇ ਇਹਨਾਂ ਦੀ ਸੇਵਾ ਕਰਾਂਗੇ ਅਗਲੀ ਵਾਰ। ਐਂ ਥੋੜ੍ਹਾ ਵਾ ਹੁਣ ਇਹਨਾਂ ਨੂੰ ਥੋੜ੍ਹਾ ਛੱਡਣਾ ਵਾ।
ਸਰ, ਜਿਸ ਤਰ੍ਹਾਂ ਕਿ ਜਿਹੜਾ ਅਸੀਂ ਦੇਖਿਆ ਕਿ ਹਾਰ ਜਿਹੜੀ ਹੋਈ ਹੈ, ਚਾਹੇ ਕਾਫੀ ਫਰਕ ਜਿਹੜਾ ਰਿਹਾ, ਤੀਜੇ ਨੰਬਰ ਤੇ ਰਹੇ ਹੋ, ਕੀ ਕਾਰਨ ਮੰਨਦੇ ਹੋ? ਕੋਈ ਸਰਵੇਖਣ, ਕੋਈ ਉਹਦੀ ਘੋਖ ਪੜਤਾਲ ਜਿਹੜੀ ਕੀਤੀ?
ਦੇਖੋ, ਮੇਨ ਸ਼ਹਿਰਾਂ ਦੇ ਵਿੱਚ ਰਾਮ ਮੰਦਿਰ ਦਾ ਇਹਨਾਂ ਨੇ ਰਾਜਨੀਤੀ ਦੇ ਵਿੱਚ ਧਰਮ ਨੂੰ ਇਸਤੇਮਾਲ ਕਰਕੇ ਬੀਜੇਪੀ ਵਾਲਿਆਂ ਨੇ ਘਰ ਘਰ ਜਾ ਕੇ ਰਾਮ ਪ੍ਰਭੂ ਦਾ ਪ੍ਰਸ਼ਾਦ ਪਹੁੰਚਾ ਕੇ ਭਾਜਪਾ ਨੂੰ ਵੋਟ ਪਾਇਓ, ਅਯੋਧਿਆ ਜਾ ਕੇ ਕੀ ਜਵਾਬ ਦਓਗੇ? ਫਿਰ ਵੀਹ ਵੀਹ ਕਰੋੜ ਰੁਪਈਆ ਖਰਚਿਆ ਦੋਨਾਂ ਨੇ। ਅਸੀਂ ਤਾਂ ਬਾਈ ਸਾਦਗੀ ਵਾਲੇ ਬੰਦੇ ਆ, ਸਾਡੇ ਕੋਲ ਤਾਂ ਹੈ ਨਹੀਂ ਸੀ ਇੰਨਾ ਰਾਸ਼ਨ ਕਮਾਇਆ ਹੋਇਆ, ਨਾ ਅਸੀਂ ਬੋਡੀਆਂ ਲਵਾਈਆਂ ਰਾਜਸਥਾਨ ਨੂੰ, ਨਾ ਅਸੀਂ ਕੋਈ ਸਮਾਰਟ ਸਿਟੀ ਬਣਵਾਈ ਆ। ਇਹਨਾਂ ਕਰਕੇ ਇਹਨਾਂ ਲੋਕਾਂ ਨੇ ਸਾਰੇ ਡੰਡ ਆਪਣੇ ਲਾਏ ਆ। ਅਸੀਂ ਤਾਂ ਲੋਕਾਂ ਕੋਲ ਅਪੀਲ ਹੀ ਕੀਤੀ ਸੀ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਢਾਈ ਲੱਖ ਵੋਟ ਪਾਈ ਆ। ਇਹ ਲੋਕਾਂ ਦਾ ਪਿਆਰ ਸੀਗਾ, ਕੋਈ ਐਸੀ ਗੱਲ ਨਹੀਂ। ਲੋਕਾਂ ਦਾ ਫਤਵਾ ਜਿਹੜਾ ਵਾ ਉਹਨੂੰ ਮੰਨਣਾ ਚਾਹੀਦਾ।
ਅਸਰ ਰਵਨੀਤ ਸਿੰਘ Bittu ਬਿਆਨ ਦਿੰਦੇ ਹੋਏ ਨਜ਼ਰ ਆਏ ਨੇ, ਕਹਿੰਦੇ ਕਿ Punjab ਸਰਕਾਰ ਕੋਲ ਫੰਡ ਨਹੀਂ ਹੈਗੇ, ਕਹਿੰਦੇ ਵੀ ਹੁਣ ਜਿਹੜਾ ਵਾ ਮਨਰੇਗਾ ਦਾ ਪੈਸਾ ਜਾਂ ਫਿਰ ਹੋਰ ਪੈਸੇ, ਕਹਿੰਦੇ ਸਰਕਾਰ ਤਾਂ ਕੇਂਦਰ ਦੇ ਵਿੱਚ ਭਾਜਪਾ ਦੀ ਬਣੀ ਹੈ, ਕਹਿੰਦੇ ਕਿੱਥੋਂ ਆਊਗਾ ਜਾਂ ਕਿਸ ਤਰ੍ਹਾਂ, ਕਹਿੰਦੇ ਫਿਰ ਕਹਿੰਦੇ ਮੰਗ।
ਨਹੀਂ, Bittu ਨਾਲ ਇਕੱਲਾ ਕੁਰਸੀ ਨਾਲ ਪਿਆਰ ਆ? ਦਸ ਸਾਲ ਲੁਧਿਆਣੇ ਦੇ ਲੋਕਾਂ ਨੇ ਜਿਤਾਇਆ, ਮਨਰੇਗਾ ਦੇ ਪੈਸੇ ਨਾਲੇ Bittu ਨੇ ਜੇਬ ਚੋਂ ਦੇਣੇ ਜਾਂ ਭਾਜਪਾ ਨੇ ਦੇਣੇ ਆ? ਇਹ Punjab ਦੇ ਲੋਕਾਂ ਦਾ ਪੈਸਾ, ਪੰਜਾਬੀਆਂ ਦਾ ਪੈਸਾ ਵਾ। ਇੰਨੀ ਜਲਦੀ ਹੋ ਤੁਸੀਂ ਪੰਜਾਬੀਆਂ ਨਾਲ ਨਫ਼ਰਤ ਕਰਨ ਲੱਗ ਪਏ? ਇੱਕ ਵਾਰੀ ਫਿਰ ਦੁਬਾਰਾ ਸਿਆਸਤ ਨਹੀਂ ਕਰਨੀ Punjab 'ਚ ਆ ਕੇ। ਹੁਣ ਮੋਦੀ ਦੇ ਨਾਲ ਦਿੱਲੀ ਦੀ ਸਿਆਸਤ ਥੋੜ੍ਹਾ ਕਰਨੀ ਹੈ, ਤੂੰ Punjab ਦੀ ਸਿਆਸਤ ਕਰਨੀ ਹੈ। ਇੰਨਾ ਨਾ Punjab ਨੂੰ ਕ੍ਰੋਧ ਨਾਲ ਦੇਖ ਤੇ ਵੋਟਾਂ ਨਹੀਂ ਪਾਈਆਂ, ਦਸ ਸਾਲ ਇਹਨਾਂ ਲੋਕਾਂ ਨੇ ਹੀ ਜਿਤਾਇਆ ਸੀ ਤੈਨੂੰ। ਪਿਆਰ ਕਰ ਲੋਕਾਂ ਨਾਲ।
ਸਰ, ਜਿਸ ਤਰ੍ਹਾਂ ਕਿ ਭਾਜਪਾ ਜਿਹੜੀ ਕਹਿੰਦੀ ਹੈ ਕਿ ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ, ਪਿੰਡਾਂ 'ਚ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਆ ਉਹ ਪੂਰੀ ਤਰ੍ਹਾਂ ਹੋਣ ਨਹੀਂ ਦਿੱਤਾ, ਕਹਿੰਦੇ ਉਹ ਅਸੀਂ ਆਪਣਾ ਵਿਜ਼ਨ ਤੱਕ ਜਿਹੜਾ ਵਾ Punjab ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਨਹੀਂ ਦੱਸ ਸਕੇ, ਕਹਿੰਦੇ ਜਿਹਦੇ ਕਾਰਨ ਜਿਹੜਾ ਵਾ ਮੇਨ ਫਰਕ ਜਿਹੜਾ ਵਾ ਪੇਂਡੂ ਖੇਤਰਾਂ 'ਚੋਂ ਹੀ ਰਹਿ ਗਿਆ, ਪੇਂਡੂ ਹਲਕਿਆਂ 'ਚੋਂ ਹੀ ਰਹਿ ਗਿਆ। ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇਖਦੀ ਆਮ ਆਦਮੀ ਪਾਰਟੀ ਪਿਛਲੀ?
ਦੇਖੋ, ਜਿਹੜੇ ਕੰਡੇ ਉਹਨਾਂ ਨੇ ਬੀਜੇ ਹੋਏ ਸੀ ਲੋਕਾਂ ਦੇ ਵਿੱਚ, ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਇੱਕ ਜਵਾਕ ਹੁਣ ਸ਼ਹੀਦ ਹੋਇਆ, ਉਹ ਲੋਕਾਂ ਦੇ ਅੰਦਰ ਰੋਸ ਸੀਗਾ ਉਸ ਗੱਲ ਦਾ। ਲੋਕ ਪੰਜਾਬੀ ਜਿਹੜੇ ਆ ਉਹ ਆਪਣਾ ਰੋਸ ਦਿਖਾ ਰਹੇ ਸੀ ਇਹਨਾਂ ਨੂੰ। ਰੋਸ ਕਰਕੇ ਨਹੀਂ ਨਾ ਬੜੇ ਇਹ, ਹੋਰ ਕੋਈ ਇਹਨਾਂ ਨਾਲ ਇਹ ਥੋੜ੍ਹਾ ਭਾਜਪਾ ਵਾਲਾ ਜਿਹੜਾ ਮਰਜ਼ੀ ਚੱਲ ਜਾਵੇ। ਜਿਹੜੇ ਕੇਂਦਰ ਦੇ ਵਿੱਚੋਂ ਲੀਡਰ ਆਏ ਇਹਨਾਂ ਕੋਲ, Punjab ਦਾ ਅੱਠ ਹਜ਼ਾਰ ਕਰੋੜ ਰੁਪਈਆ ਪਿਆ ਰੱਖੀ ਹੋਇਆ, ਉਹ ਲੈ ਕੇ ਦਿੰਦੇ। ਇਹਨਾਂ ਨੇ ਹੁਣ ਮਨਰੇਗਾ ਨਾਲੇ ਉਹ ਕੋਈ ਕੋਲੋਂ ਦੇਣੀ ਆ? ਸਾਡੇ ਤਾਂ ਪਹਿਲਾਂ ਪੈਸੇ ਰੱਖੀ ਫਿਰਦੇ ਆ Punjab ਦੇ। ਕਿਉਂ Punjab ਦਾ ਕੋਈ ਹਿੱਸਾ ਨਹੀਂ ਹੈਗਾ ਦੇਸ਼ ਦੇ ਵਿੱਚ?
ਸਰ, Punjab ਦੇ ਵਿੱਚ ਅਸੀਂ Punjab 'ਚ ਦੇਖਿਆ ਇਸ ਵਾਰ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਦੇਖਿਆ ਕਿ ਦਲ ਬਦਲੀਆਂ ਦਾ ਦੌਰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਦਾ ਕਿੰਨਾ ਕੁ ਇੰਪੈਕਟ ਜਿਹੜਾ ਵਾ ਰਾਜਨੀਤੀ ਤੇ?
ਦੇਖੋ, ਦਲ ਬਦਲੀਆਂ ਜਿਹੜੇ ਲੋਕਾਂ ਦੀ ਜਿਹੋ ਜਿਹੀ ਫਿਤਰਤ ਹੁੰਦੀ ਆ, ਹੁਣ ਉਹੋ ਜਿਹੇ ਬੰਦੇ ਦੁਬਾਰਾ ਫੇਰ ਉਹ ਜਿਹੜੇ ਪਹਿਲਾਂ ਛੱਡ ਕੇ ਗਏ ਸੀ ਆਪ ਨੂੰ, ਉਹੀ ਦੁਬਾਰਾ ਫੇਰ ਆਉਣ ਨੂੰ ਫਿਰਦੇ ਆ। ਇਹ ਨਹੀਂ ਹੁੰਦਾ। ਜਦੋਂ ਰਾਜਨੀਤੀ ਦੇ ਵਿੱਚ ਜੇ ਸੇਵਾ ਭਾਵਨਾ ਰੱਖੋਗੇ, ਲੋਕ ਤੁਹਾਨੂੰ ਪਸੰਦ ਕਰਦੇ ਆ, ਦਲ ਬਦਲੂ ਬੰਦਿਆਂ ਨੂੰ ਨਹੀਂ ਪਸੰਦ ਕਰਦੇ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਢਾਈ ਸਾਲ ਲੋਕਾਂ ਦੀ ਜਿਹੜੀ ਸੇਵਾ ਹਜੇ ਕਰਨੀ ਆ, ਉਸ ਤੋਂ ਬਾਅਦ ਵਿੱਚ ਅਗਲੀ ਦੇਖਾਂਗੇ। ਹਜੇ ਹੁਣ ਕਾਰਪੋਰੇਸ਼ਨ ਚੋਣਾਂ ਆਉਂਦੀਆਂ ਜਾਂ ਪ- ਪੰਚਾਇਤੀ ਚੋਣਾਂ ਆਉਂਦੀਆਂ ਨੇ, ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਕਹਿੰਦੇ ਵਿੱਚ ਗ੍ਰਾਫ ਜਿਹੜਾ ਵਾ ਡਾਊਨ ਗਿਆ ਵਾ, ਉਸ ਨੂੰ ਕਿਸ ਤਰ੍ਹਾਂ ਜਿਹੜਾ ਮੁੜ ਤੋਂ ਜਿਹੜਾ ਕਵਰ ਕੀਤਾ ਜਾਊਗਾ?
ਕੋਈ ਗ੍ਰਾਫ ਨਹੀਂ ਗਿਆ। ਅਸੀਂ ਭਗਵਾਨ ਰਾਮ ਦੇ ਨਾਮ ਨਾਲ ਹੁਣ ਲੋਕਾਂ ਨੂੰ ਤੁਸੀਂ ਕਰ ਲਿਆ। ਅਯੋਧਿਆ 'ਚ ਤਾਂ ਰਾਮ ਨੇ ਤੁਹਾਨੂੰ ਸਰਾਪ ਦਿੱਤਾ ਇਹਨਾਂ ਨੂੰ, ਅਯੋਧਿਆ 'ਚ ਨਹੀਂ ਜਿੱਤੇ ਇਹ ਭਾਜਪਾ ਵਾਲੇ।
ਐਨੀ ਨਾ ਆਸ ਰੱਖਣ, ਪ੍ਰਭੂ ਰਾਮ ਵੀ ਸਾਡਾ ਹੀ ਆ, ਸਾਡਾ ਵੀ ਇਸ਼ਟ ਆ ਉਹ, ਅਸੀਂ ਵੀ ਉਹਦੇ ਅੱਗੇ ਸੀਸ ਝੁਕਾਉਂਦੇ ਆ। ਜੇ ਹੁਣ ਤੁਸੀਂ ਇੱਕ ਵਾਰੀ ਲੋਕਾਂ ਨੂੰ ਗੁੰਮਰਾਹ ਕਰ ਲਿਆ ਤੇ ਉਹ ਨਹੀਂ ਹੈਗਾ ਵੀ ਅਸੀਂ ਰਾਮ ਤੋਂ ਦੂਰ ਆ ਜਾਂ ਰਾਮ ਸਾਡੇ ਤੋਂ ਦੂਰ ਆ, ਰਾਮ ਸਾਡਾ ਹੀ ਆ। ਉਹ ਪ੍ਰਭੂ ਰਾਮ ਨੇ ਉੱਥੋਂ ਸ਼ਰਾਪ ਦਿੱਤਾ, ਇੱਥੇ ਲੱਗ ਗਿਆ, ਜ਼ੀਰੋ ਆ ਗਈ, ਤੇਰਾਂ ਚੋਂ ਜ਼ੀਰੋ ਆਈ ਆ ਭਾਜਪਾ।
ਅੱਛਾ ਸਰ, ਲੋਕਾਂ ਨੂੰ ਕੀ ਸੁਨੇਹਾ ਵਾ, ਲੋਕਾਂ ਨੂੰ ਕੀ ਮੈਸੇਜ ਆ ਲੋਕਾਂ ਨੂੰ?
ਲੋਕਾਂ ਨੂੰ ਇਹੀ ਸੁਨੇਹਾ ਵਾ ਵੀ ਆਪਣੇ ਜਿਹੜਾ ਮਤ ਦਾ ਦਾਨ ਅੱਗੇ ਵੀ ਕਿਸੇ ਨੂੰ ਕਰਨਾ, ਦੇਖ ਕੇ ਕਰਿਓ। ਹੁਣ ਐਵੇਂ ਨਾ ਲੱਭਦੇ ਰਹੋ ਜਿਨ੍ਹਾਂ ਨੂੰ ਤੁਸੀਂ ਕਰਤਾ, ਹੁਣ ਉਹਨਾਂ ਲੋਕਾਂ ਨੇ ਲੱਭਣਾ ਨਹੀਂ ਗਾ। ਅੱਗੇ ਦਸ ਸਾਲ ਨਹੀਂ ਲੱਭੇ ਸੀ, ਪੰਜ ਸਾਲ ਹੁਣ ਨਹੀਂ ਲੱਭਣਾ। ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਜਿਹਨੇ ਮੈਨੂੰ ਵੋਟ ਪਾਈ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਪਾਈ ਉਹਦਾ ਵੀ ਧੰਨਵਾਦ।
ਜੀ ਬਿਲਕੁਲ, ਕਿਤੇ ਨਾ ਕਿਤੇ ਸਨ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਲੁਧਿਆਣਾ ਦੇ ਜਿਹੜੇ ਨੇ ਲੋਕ ਸਭਾ ਪਾਰਟੀ ਦੇ ਉਮੀਦਵਾਰ ਸਨ। ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਉਹ ਧੰਨਵਾਦ ਕਰਦੇ ਨੇ, ਸਾਰੇ ਲੋਕਾਂ ਦਾ ਧੰਨਵਾਦ ਕਰਦੇ ਨੇ, ਬੇਸ਼ੱਕ ਉਹਨਾਂ ਨੂੰ ਜਿਹੜੀ ਵੋਟ ਪਾਈ ਗਈ ਹੈ ਜਾਂ ਨਹੀਂ ਪਾਈ। ਉਹ ਕਹਿੰਦੇ ਕਿ ਉਹ ਸੇਵਾ ਕਰਦੇ ਸੀ ਅਤੇ ਸੇਵਾ ਕਰਦੇ ਰਹਿਣਗੇ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।